ਸਬਰਾਂਗ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਸੋਨੀਆ ਸਵਾਗਤ ਕਰਦੀਆਂ ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ ਗ੍ਰੇਟਰ ਵਾਸ਼ਿੰਗਟਨ ਡੀਸੀ ਵਿੱਚ ਚੀਨੀ ਪਾਈ ਜਾ ਰਹੇ ਨੇ ਸ਼ਾਨਦਾਰ ਰੀਤਾਂ ਤੇ ਸਨਮਾਨ ਨਾਲ ਮਨਾਇਆ ਨਵਾਂ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ 24 ਲੱਖ ਤੋਂ ਹੋਈ ਪਾਰ ਅਨਿਲ ਵੀਜ ਨੇ ਨਾਇਬ ਸੈਣੀ ਤੇ ਕੀਤੀ ਟਿੱਪਣੀ ਕਿ ਹਾਲ ਸੀਐਮ ਮੇਰੇ ਕੋਲੋਂ ਵਿਧਾਇਕ ਦਾ ਅਹੁਦਾ ਨਹੀਂ ਖੋ ਸਕਦੇ ਡੇਲੇਵਾਲ ਦੇ ਮਰਨ ਵਰਤ ਨੂੰ ਹੋਏ 70 ਦਿਨ 11 ਫਰਵਰੀ ਨੂੰ ਐਸਐਸਪੀ ਦਫਤਰ ਕੇਰਨਗੇ ਕਿਸਾਨ ਦਿੱਲੀ ਦੇ ਲੋਕ ਕੇਜਰੀਵਾਲ ਨੂੰ ਮੁੜ ਮੁੱਖ ਮੰਤਰੀ ਬਣਾਉਣ ਲਈ ਤਿਆਰ ਭਗਵੰਤ ਮਾਨ 트੍ਰੰਪ ਨੇ ਕੈਨੇਡਾ ਮੈਕਸੀਕੋ ਅਤੇ ਚੀਨ ਤੇ ਲਾਇਆ ਕਰੜੇ ਟੈਕ ਪੰਜਾਬ ਵਿੱਚ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲੇ ਹੋ ਜਾਣ ਸਾਵਧਾਨ ਲੱਗੇਗਾ ਜੁਰਮਾਨਾ ਅਤੇ ਡਰਾਈਵਿੰਗ ਲਾਇਸੈਂਸ ਹੋਣਗੇ ਰੱਦ ਅਤੇ ਹੁਣ ਖਬਰਾਂ ਵਿਸਥਾਰ ਨਾਲ Greater Washington DC ਵਿੱਚ ਧਿਆਨ ਸਿੰਘ ਜੀਨੀ ਐਸੋਸੀਏਸ਼ਨ ਨੇ ਇੱਕ ਸ਼ਾਨਦਾਰ ਰੌਰੀਤਾਂ ਨਾਲ ਨਵੇਂ ਸਾਲ ਜਸ਼ਨ ਦੀ ਮੇਜ਼ਬਾਨੀ ਕੀਤੀ ਜਿਸ ਵਿੱਚ ਪਰੰਪਰਾ ਅਤੇ ਏਕਤਾ ਦੇ ਸ਼ਾਨਦਾਰ ਪ੍ਰਦਰਸ਼ਨ ਵਿੱਚ ਪਤਵੰਤਿਆਂ ਸੱਭਿਆਚਾਰਕ ਕਲਾਕਾਰਾਂ ਤੇ ਭਾਈਚਾਰਕ ਆਗੂਆਂ ਦੇ ਇੱਕ ਵਿਭਿੰਨ ਇਕੱਠ ਨੂੰ ਇਕੱਠਾ ਕੀਤਾ ਗਿਆ ਇਸ ਸਮਾਗਮ ਦੇ ਵਿੱਚ ਸਤਿਕਾਰਯੋਗ ਮਹਿਮਾਨਾਂ ਨੇ ਸ਼ਿਰਕਤ ਕੀਤੀ ਜਿਨ੍ਹਾਂ ਦੇ ਵਿੱਚ ਅੰਬੈਸਡਰ ਆਫ ਪੀਸ ਅਮਰੀਕਾ ਡਾਕਟਰ ਸੁਰਿੰਦਰ ਸਿੰਘ ਗਿੱਲ ਸਬਰੰਗ ਟੀਵੀ ਦੇ ਸੀਈਓ ਸਰਦਾਰ ਹਰਜੀਤ ਸਿੰਘ ਹੁੰਦਲ ਯੂਐਸ ਨੈਸ਼ਨਲ ਕਮਿਸ਼ਨ ਫਾਰ ਯੂਨੈਸਕੋ ਕਲੱਬਸ ਦੇ ਚੇਅਰਮੈਨ ਸ਼੍ਰੀ ਗੀ ਡਿਜ਼ੋਕਨ ਅਤੇ ਇੰਟਰਨੈਸ਼ਨਲ ਫਰਮ ਯੂਐਸਏ ਦੇ ਚੇਅਰਪਰਸਨ ਕ੍ਰੀਨਾ ਹੂ ਸ਼ਾਮਿਲ ਸਨ ਚੀਨੀ ਪਾਈਚਾਰੇ ਦੇ ਪਤਵੰਤਿਆਂ ਨੇ ਵੀ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ ਜਿਸ ਨਾਲ ਤਿਉਹਾਰੀ ਮਾਹੌਲ ਵਿੱਚ ਵਾਧਾ ਹੋਇਆ ਸ਼ਾਮ ਨੂੰ ਪ੍ਰਤਿਭਾਸ਼ਾਲੀ ਵਿਦਿਆਰਥੀਆਂ ਤੇ ਸਹਿਯੋਗੀਆਂ ਦੁਆਰਾ ਪੇਸ਼ ਕੀਤੇ ਗਏ ਸ਼ਾਨਦਾਰ ਸੱਭਿਆਚਾਰਕ ਪ੍ਰਦਰਸ਼ਨ ਜਿਸ ਵਿੱਚ ਰਵਾਇਤੀ ਚੀਨੀ ਨਾਚ ਅਤੇ ਸੰਗੀਤਕ ਜੋੜ ਸ਼ਾਮਿਲ ਸਨ ਇਸ ਸਮਾਗਮ ਦੇ ਵਿੱਚ ਯੂਐਸ ਫੈਡਰੇਸ਼ਨ ਆਫ ਯੂਨੈਸਕੋ ਕਲੱਬਸ ਐਂਡ ਸੈਂਟਰਸ ਫਾਰ ਪੀਸ ਪ੍ਰੈਜ਼ੀਡੈਂਟ ਸਿਟੇਸ਼ਨ ਅਤੇ ਪ੍ਰੈਜ਼ੀਡੈਂਟ ਸਿਟੇਸ਼ਨ ਅਤੇ ਕਾਂਗਰਸ ਵਿਮਨ ਅਪ੍ਰੈਲ ਮੈਕਲੇਨ ਡੇਲੇਨੀ ਸਮੇਤ ਕਈ ਪ੍ਰਸਿੱਧ ਵਿਅਕਤੀਆਂ ਨੇ ਟਿੰਜ਼ਿੰਗ ਚਾਈਨੈਸ ਐਸੋਸੀਏਸ਼ਨ ਵਾਸ਼ਿੰਗਟਨ ਡੀਸੀ ਦੇ ਪ੍ਰਬੰਧਕਾਂ ਨੂੰ ਸਨਮਾਨਿਤ ਕੀਤਾ ਜਿਨ੍ਹਾਂ ਵਿੱਚ ਸੱਭਿਆਚਾਰਕ ਆਦਾਨ-ਪਰਦਾਨ ਅਤੇ ਭਾਈਚਾਰਕ ਸਹਾਇਤਾ ਵਿੱਚ ਉਨ੍ਹਾਂ ਦੇ ਯੋਗਦਾਨ ਨੂੰ ਮਾਨਤਾ ਦਿੱਤੀ ਗਈ। ਪਰੰਪਰਾ ਸੰਗੀਤ ਅਤੇ ਮਾਨਤਾ ਦੇ ਜੀਵੰਤ ਮਿਸ਼ਰਣ ਦੇ ਨਾਲ ਇਸ ਜਸ਼ਨ ਨੇ ਚੀਨੀ ਪਾਈਚਾਰੇ ਦੀ ਅਮੀਰ ਵਿਰਾਸਤ ਨੂੰ ਉਜਾਗਰ ਕੀਤਾ ਜਦੋਂ ਕਿ ਅੰਤਰਰਾਸ਼ਟਰੀ ਸਹਿਯੋਗ ਅਤੇ ਸਤਿਭਾਵਨਾ ਨੂੰ ਉਤਸ਼ਾਹਿਤ ਕੀਤਾ ਗਿਆ ਇਸ ਚੰਦਾਰ ਸਮਾਗਮ ਨੇ ਨਾ ਸਿਰਫ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਸਗੋਂ ਮਜ਼ਬੂਤ ਸੱਭਿਆਚਾਰਕ ਸੰਬੰਧਾਂ ਅਤੇ ਸ਼ਾਂਤੀ ਤੇ ਸਤਿਭਾਵਨਾ ਦੇ ਸਾਂਝੇ ਮੂਲਾਂ ਦਾ ਪ੍ਰਮਾਣ ਵੀ ਦਿੱਤਾ their independent day as a Lunar day and there is a very good function variety of dances and songs which help us to cooperate uh, the community and it will go a long way to unite the community thank you very much again i will congratulate thank you my name is mark elrich i'm the county executive of montgomery county i'm here in uh, this middle school we're celebrating the Lunar New Year, which is one of the, probably the most important holiday in the Chinese community, there are festivities going on around the county. They'll go on for over a month, and it brings lots of different communities from the from China who have moved to Montgomery County and continue to celebrate their traditions. Uh, we've emphasized that Montgomery County is a very welcoming community, and that the Asian population here is now one out of every six people. Whereas 50 years ago, it was less than a tenth of a percent of the population of Montgomery County. So it's undergone remarkable change. They're very active in many aspects of Montgomery County life, uh, particularly the sciences and education. And uh, we want to make sure they feel welcome and that we keep them safe. And that's one of the things we've told them going back to uh, the first Trump administration that no matter what happens in Washington, this community will always be welcome here and they will always be safe here. Hey, good Thank, Thank you, Mike. Thank you. Hi, I'm State Senator Clarence Lamb with the Maryland General Assembly representing parts of Anne Arundel and Howard counties. It's a pleasure and an honor to be here on behalf of the Asian American and Pacific Islander Legislative Caucus. And we bring greetings and also celebration in this wonderful year of the snake. We have a very vibrant and uh, festive Asian American, Chinese American community here in Maryland and we stand strong with all of you and we stand supportive of our vibrant community because we know that you contribute so much to the inclusivity that makes Maryland so special and we want to continue to support all of you as well in this time of transition and anxiety we know that there's a lot that's uncertain but know that here in Maryland we value your contributions to the state and we will always be supportive of our Asian American community so on this year of the snake we wish you a wonderful and happy New Year on behalf of the entire Maryland General Assembly. Thank you so much. My name is Victor Gutebe, publisher and editor in chief of Diplomatic Watch. I'm here with my wife. We're attending this Lunar New Year celebration. We're here to felicitate with um, all the, the, the Chinese um, communities in the United States and around the world. We want to say a big, big congratulations to them. I'm happy. Uh, many blessings and um, great great uh, celebrations in the year ahead thank you hello everyone my name is karina Hao. i am the international forum chairman i'm so honored co-owner uh, co-host uh, uh, dr gill to be here with us and uh, for international forum to participate this is a cultural event to celebrate chinese lunar new year is such a great way to communicate with everybody. It's people to people. We all want to be celebrated together. Thank you so much. ਉਧਰ ਸ਼੍ਰੋਮਣੀ ਅਕਾਲੀ ਦਲ ਨੂੰ ਮੁਰ ਤੋਂ ਮਜ਼ਬੂਤ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ ਇਸੇ ਕਾਰਨ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੈਂਬਰਸ਼ਿਪ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਸੀ ਇਸ ਅਭਿਆਨ ਦਾ ਆਗਾਜ਼ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿੰਡ ਬਾਦਲ ਚ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਵੱਜੋਂ ਫਾਰਮ ਭਰ ਕੇ ਕੀਤਾ ਸੀ ਇਸ ਮੌਕੇ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਤੇ ਪੰਥ ਵਿਰੋਧੀ ਤਾਕਤਾਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਚ ਲੱਗੀਆਂ ਹੋਈਆਂ ਨੇ ਸਾਰੇ ਇਸ ਵਰਤੀ ਮੋਹਮ ਦਾ ਹਿੱਸਾ ਬਣੋ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੋ ਤੇ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ ਸ਼੍ਰੋਮਣੀ ਅਕਾਲੀ ਦਲ ਨਿਊਯਾਰਕ ਦੇ ਪ੍ਰਧਾਨ ਸਰਦਾਰ ਪ੍ਰੀਤਮ ਸਿੰਘ ਗਿਲਜੀਆਂ ਨੇ ਖੁਸ਼ੀ ਪ੍ਰਗਟ ਕਰਦਿਆਂ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਨਵੀਂ ਭਰਤੀ 24 ਲੱਖ ਤੋਂ ਪਾਰ ਹੋ ਗਈ ਹੈ ਤੇ ਲੋਕਾਂ ਦੇ ਵਿੱਚ ਨਵੇਂ ਮੈਂਬਰ ਬਣਨ ਲਈ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ। ਸਰਦਾਰ ਪ੍ਰੀਤਮ ਸਿੰਘ ਗਿਲਜੀਆਂ ਨੇ ਹਾਈ ਕਮਾਂਡ ਨੂੰ ਬੇਨਤੀ ਕਰਦਿਆਂ ਆਖਿਆ ਕਿ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ ਵੀ ਅਕਾਲੀ ਦਲ ਨਾਲ ਜੁੜਨ ਲਈ ਉਤਾਵਲੇ ਨੇ। ਕੋਈ ਦਿਨਾਂ 'ਚ ਹਾਈ ਕਮਾਂਡ ਨਾਲ ਗੱਲ ਕਰਕੇ ਅਮਰੀਕਾ ਤੇ ਹੋਰ ਮੁਲਕਾਂ ਦੇ ਵਿੱਚ ਪਾਰਟੀ ਸ਼ੁਰੂ ਕੀਤੀ ਜਾਵੇਗੀ ਉੱਤਰ ਹਰਿਆਣਾ ਦੇ ਊਰਜਾ ਤੇ ਆਵਾਜਾਈ ਮੰਤਰੀ ਅਨਿਲ ਵਿਜਦੀ ਭਾਜਪਾ ਸਰਕਾਰ ਪ੍ਰਤੀ ਨਾਰਾਜ਼ਗੀ ਖਤਮ ਨਹੀਂ ਹੋਈ ਹੈ ਨਾਲ ਹੀ ਮੁੱਖ ਮੰਤਰੀ ਨਾ ਬੜਨਦਾ ਮਲਾਲ ਵੀ ਉਹਨਾਂ ਨੂੰ ਅਖਰ ਰਿਹਾ ਜੀ ਹਾਂ ਬੀਤੇ ਦਿਨੀ ਰੋहतक ਪਹੁੰਚੇ ਵਜਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਮੁੱਖ ਮੰਤਰੀ ਨਾਇਬ ਸੈਣੀ ਨੂੰ ਮੰਤਰੀਆਂ ਦੀ ਗੱਲ ਸੁਣਨੀ ਚਾਹੀਦੀ ਹੈ ਤੇ ਸਰਕਾਰ ਨੂੰ ਸਹੀ ਢੰਗ ਨਾਲ ਚਲਾਉਣਾ ਚਾਹੀਦਾ ਹੈ ਉਹਨਾਂ ਸੈਣੀ ਨੂੰ ਸਲਾਹ ਦਿੱਤੀ ਹੈ ਕਿ ਹੁਣ ਅਸਮਾਨ ਤੋਂ ਹੇਠਾਂ ਆ ਜਾਣ ਉਹਨਾਂ ਨੂੰ ਵਿਧਾਇਕਾਂ ਤੇ ਮੰਤਰੀਆਂ ਨਾਲ ਸਮਾਂ ਬਿਤਾਉਣਾ ਚਾਹੀਦਾ ਹੈ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਜਾਣੀਆਂ ਚਾਹੀਦੀਆਂ ਨੇ ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ इस प्रोग्राम इज स्पॉन्सर्ड बाय डॉ सुरेंद्र सिंह इन इमिग्रेशन कंसलटेंट ताजी खबरा देखन लई हुणे सब्सक्राइब करो सब रंग टीवी नो ब्रेक तो बाद तो हाडा स्वागत है ਪੰਜਾਬ ਅਤੇ ਹਰਿਆਣਾ ਦੀਆਂ ਸ਼ੰਭੂ ਅਤੇ ਖਨੌਰੀ ਸਰਹੱਦਾਂ ਤੇ ਕਿਸਾਨ 11 ਫਰਵਰੀ ਤੋਂ 13 ਫਰਵਰੀ ਤੱਕ ਹੋਣ ਵਾਲੀਆਂ ਮਹਾਪੰਚਾਇਤਾਂ ਨੂੰ ਸਫਲ ਬਣਾਉਣ ਦੇ ਲਈ ਪੂਰੀ ਰਣਨੀਤੀ ਬਣਾਉਣ ਚ ਰੁੱਝੇ ਹੋਏ ਨੇ ਇਸ ਦੇ ਨਾਲ ਹੀ 3 ਸਾਲ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਜਾਬ ਦੌਰੇ ਦੌਰਾਨ ਸੁਰੱਖਿਆ ਦੇ ਵਿੱਚ ਕੁਤਾਹੀ ਦੇ ਮਾਮਲੇ 'ਚ ਕਿਸਾਨਾਂ ਤੇ ਧਾਰਾ 307 ਲਗਾਉਣ ਦਾ ਮੁੱਦਾ ਪੱਕ ਗਿਆ ਹੈ ਕਿਸਾਨਾਂ ਨੇ 11 ਫਰਵਰੀ ਨੂੰ ਫਿਰੋਜ਼ਪੁਰ ਐਸਐਸਪੀ ਦਫ਼ਤਰ ਦਾ ਘੇਰਾਓ ਕਰਨ ਦੀਆਂ ਤਿਆਰੀਆਂ ਕਰ ਲਈਆਂ ਨੇ ਉੱਥੇ ਹੀ ਖਨੌਰੀਸ ਰਹਾਦੇ ਤੇ ਕਿਸਾਨਾਂ ਗੂ ਜਗਜੀਤ ਸਿੰਘ ਢੱਲੇਵਾਲ ਦੇ ਮਰਨ ਵਰਤ ਨੂੰ ਅੱਜ ਯਾਨੀ ਕਿ ਸੋਮਵਾਰ ਨੂੰ 70 ਦਿਨ ਹੋ ਗਏ ਨੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਤੇ ਦੋਵਾਂ ਮੋਰਚਿਆਂ ਦੀ ਏਕਤਾ ਲਈ ਵੀ ਯਤਨ ਜਾਰੀ ਨੇ ਉਮੀਦ ਹੈ ਕਿ ਦੋਵਾਂ ਧਿਰਾਂ ਵਿਚਕਾਰ ਜਲਦ ਹੀ ਇੱਕ ਮੀਟਿੰਗ ਹੋਵੇਗੀ ਉਧਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨੀ ਦਿੱਲੀ ਦੇ ਕਈ ਹਲਕਿਆਂ 'ਚ ਜਨਤਕ ਮੀਟਿੰਗਾਂ ਰੋਡ ਸ਼ੋਅ ਅਤੇ ਪੈਦਲ ਯਾਤਰਾਵਾਂ ਕੀਤੀਆਂ ਇਸ ਮੌਕੇ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਲੋਕ 5 ਫਰਵਰੀ ਨੂੰ ਭਾਰੀ ਬਹੁਮਤ ਨਾਲ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾਉਣ ਲਈ ਤਿਆਰ ਨੇ ਉਹਨਾਂ ਨੇ ਕਿਹਾ ਕਿ ਭਾਜਪਾ ਨੇ ਨਕਦੀ ਵੰਡ ਕੇ ਵੋਟਰਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਕਿਹਾ ਕਿ ਭਾਜਪਾ ਲੋਕਾਂ ਨੂੰ ਦਿਹਾੜੀ ਤੇ ਰੈਲੀਆਂ ਚੱਲਿਆਉਂਦੀ ਹੈ ਤੇ ਬਾਅਦ ਚ ਪੈਸੇ ਵੀ ਨਹੀਂ ਦਿੰਦੀ ਜਦੋਂ ਉਹ 400 ਰੁਪਏ ਦਿਹਾੜੀ ਨਹੀਂ ਦੇ ਰਹੇ ਤਾਂ ਉਹ ਮਹਿਲਾਵਾਂ ਨੂੰ 2500 ਰੁਪਏ ਮਹੀਨਾ ਕਿਵੇਂ ਦੇਣਗੇ ਭਾਜਪਾ ਅਰਵਿੰਦ ਕੇਜਰੀਵਾਲ ਦੇ ਹਲਕੇਚ ਆਪ ਵਰਕਰਾਂ ਤੇ ਹਮਲੇ ਕਰ ਰਹੀ ਹੈ ਕਿਉਂਕਿ ਉਹ ਜਾਣਦੇ ਨੇ ਕਿ ਉਹ ਬੁਰੀ ਤਰ੍ਹਾਂ ਹਾਰ ਰਹੇ ਨੇ ਉਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕੀਆਂ ਨੂੰ ਕਿਹਾ ਹੈ ਕਿ ਵਪਾਰ ਦੇ ਮੁੱਖ ਸਾਂਝੀਦਾਰ ਦੇਸ਼ਾਂ ਤੇ ਟੈਰਿਫ ਵਧਾਉਣ ਨਾਲ ਅਮਰੀਕੀਆਂ ਨੂੰ ਵੀ ਆਰਥਿਕ ਦਰਦ ਸਹਿਣ ਲਈ ਤਿਆਰ ਰਹਿਣਾ ਪਵੇਗਾ ਇਹ ਫੈਸਲਾ ਪੂਰੀ ਤਰ੍ਹਾਂ ਰਾਸ਼ਟਰੀ ਹਿੱਤ ਵਿੱਚ ਲਿਆ ਗਿਆ ਹੈ ਉਹਨਾਂ ਜ਼ੋਰ ਦੇ ਕੇ ਕਿਹਾ ਹੈ ਕਿ ਇਹ ਅਮਰੀਕੀ ਹਿੱਤਾਂ ਦੀ ਰੱਖਿਆ ਲਈ ਇੱਕ ਉਚਿਤ ਕੀਮਤ ਹੋਵੇਗੀ। ਇੱਥੇ ਦੱਸ ਦਈਏ ਕਿ درآمد ਵਸਤੂਆਂ ਤੇ ਟੈਰਿਫ ਲੱਗਣ ਨਾਲ ਅਮਰੀਕਾ 'ਚ ਚੀਜ਼ਾਂ ਮਹਿੰਗੀਆਂ ਹੋ ਜਾਣਗੀਆਂ। ਪੰਜਾਬ ਵਿੱਚ ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲੇ ਲੋਕਾਂ ਦੇ ਲਈ ਅਹਿਮ ਖਬਰ ਆ ਰਹੀ ਹੈ। ਜੀ ਹਾਂ ਦੱਸ ਦਈਏ ਕਿ ਜਨਵਰੀ ਦੇ ਮਹੀਨੇ ਵਿੱਚ ਹੀ ਟ੍ਰੈਫਿਕ ਪੁਲਿਸ ਨੇ 407 ਡਰਾਈਵਰਾਂ ਦੇ ਚਲਾਨ ਜਾਰੀ ਕੀਤੇ ਨੇ ਜੋ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਸਨ ਇਹਨਾਂ ਲੋਕਾਂ ਨੂੰ ਨਾ ਸਿਰਫ 5000 ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ ਸਗੋਂ ਉਹਨਾਂ ਦਾ ਡਰਾਈਵਿੰਗ ਲਾਇਸੈਂਸ ਵੀ 3 ਮਹੀਨਿਆਂ ਲਈ ਮੁਅਤਲ ਕਰ ਦਿੱਤਾ ਜਾਵੇਗਾ ਭਾਵੇਂ ਟ੍ਰੈਫਿਕ ਪੁਲਿਸ ਪਿਛਲੇ ਕਈ ਮਹੀਨਿਆਂ ਤੋਂ ਸ਼ਰਾਬ ਪੀ ਕੇ ਗੱਡੀ ਚਲਾਉਣ ਤੇ ਰੋਕ ਲਗਾਉਣ ਲਈ ਕਾਰਵਾਈ ਕਰ ਰਹੀ ਹੈ ਪਰ ਜਨਵਰੀ ਦੇ ਮਹੀਨੇ ਵਿੱਚ ਰਿਕਾਰਡ ਤੋੜ ਚਲਾਨ ਜਾਰੀ ਕੀਤੇ ਗਏ ਨੇ ਟ੍ਰੈਫਿਕ ਪੁਲਿਸ ਵੱਲੋਂ ਹਫਤੇ ਵਿੱਚ ਤਿੰਨ ਦਿਨ ਬੁੱਧਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਸ਼ਾਮ 7 ਵਜੇ ਤੋਂ ਰਾਤ ਦੇ 10 ਵਜੇ ਤੱਕ ਵਿਸ਼ੇਸ਼ ਨਾਕਾਬੰਦੀ ਕੀਤੀ ਜਾ ਰਹੀ ਹੈ। ਟ੍ਰੈਫਿਕ ਪੁਲਿਸ ਦੀਆਂ ਵਿਸ਼ੇਸ਼ ਟੀਮਾਂ ਐਲਕੋਮੀਟਰ ਦੀ ਮਦਦ ਨਾਲ ਵਾਹਨ ਚਾਲਕਾਂ ਦਾ ਐਲਕੋਮੀਟਰ ਟੈਸਟ ਕਰਦੀ ਹੈ ਤੇ ਟੈਸਟ ਪੋਜ਼ਿਟਿਵ ਆਉਣ ਤੇ ਵਾਹਨ ਚਾਲਕਾਂ ਦੇ ਚਲਾਨ ਕੀਤੇ ਜਾ ਰਹੇ ਨੇ। ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।